ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਚਲੋ ਜੀ, ਅੱਜ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਆਪਾਂ ਨੇ ਆਹ ਮੇਜ਼ ਤੇ ਆਪਣੇ ਤੇ ਮੇਜ਼ ਹੋਏ, ਗੇਟ ਹੋਏ ਬਹੁਤ ਗਰਦਾ ਪੈ ਜਾਂਦਾ, ਚਿੱਟਾ ਚਿੱਟੇ ਚਮਕਣ ਲੱਗ ਜਾਂਦੇ ਨੇ। ਅੱਜ ਆਪਾਂ ਮੇਜ਼ ਦੀ ਸਫਾਈ ਕਰਨ ਲੱਗੇ ਹਾਂ। ਪਹਿਲਾਂ ਤਾਂ ਆਪਾਂ ਨੇ ਇਹ ਸੁੱਕੇ ਕੱਪੜੇ ਨਾਲ ਝਾੜ ਲਿਆ, ਹੁਣ ਇਹਦੇ ਉੱਪਰ ਆਪਾਂ ਨੇ ਫੇਰਤਾ ਗਿੱਲਾ ਕੱਪੜਾ। ਤੁਸੀਂ ਇਸ ਤਰ੍ਹਾਂ ਮੇਜ਼ ਦੀ ਸਫਾਈ ਕਰੋ, ਤੁਹਾਡਾ ਮੇਜ਼ ਸ਼ੀਸ਼ੇ ਵਾਂਗੂ ਚਮਕੂਗਾ। ਨਾਲੇ ਤਾਂ ਆਪਣੀ ਲੱਕੜ ਨਹੀਂ ਜੀ ਖਰਾਬ ਹੁੰਦੀ, ਜਿਹੜਾ ਆਪਾਂ ਕਹਿੰਦੇ ਨੇ ਵੀ ਲੱਕੜ ਨੂੰ ਕੁਛ ਲੱਗ ਗਿਆ ਜਾਂ ਕੁਛ ਉਹ ਹੋ ਜਾਂਦਾ, ਘੂਣਾ ਕਹਿ ਦਿੰਦੇ ਨੇ ਵੀ ਲੱਕੜ ਨੂੰ ਲੱਗਦਾ। ਚੀਜ਼ ਬਹੁਤ ਚਿਰ ਨਹੀਂ ਜੀ ਖਰਾਬ ਹੁੰਦੀ, ਅਸੀਂ ਸ਼ੁਰੂ ਤੋਂ ਹੀ ਲਾਉਂਦੇ ਆਉਂਦੇ ਹਾਂ। ਪਹਿਲਾਂ ਆਪਾਂ ਚੰਗੀ ਤਰ੍ਹਾਂ ਇਹਦੀ ਮੇਜ਼ ਦੀ ਸਫਾਈ ਕਰ ਲੈਂਦੇ ਹਾਂ, ਤਾਂ ਜੋ ਵੀ ਰੇਤਾ ਰਹਿ ਗਿਆ ਜੀ ਫਿਰ ਉਹ ਚਮਕੂਗਾ ਉੱਪਰ, ਫਿਰ ਸਾਫ਼ ਨਹੀਂ ਹੋਣਾ ਮੇਜ਼ ਚੰਗੀ ਤਰ੍ਹਾਂ। ਕੱਲੀ ਕੱਲੀ ਚੀਜ਼ ਨੂੰ ਆਪਾਂ ਚੰਗੀ ਤਰ੍ਹਾਂ ਸਫਾਈ ਕਰ ਲਵਾਂਗੇ ਇਹਦੀ, ਕਿਉਂਕਿ ਜਿਹੜੀਆਂ ਡਿਜ਼ਾਈਨ ਬਣਾਏ ਹੁੰਦੇ ਨੇ ਜੀ ਇਹ ਨਹੀਂ ਨਾ, ਇਹ ਬਹੁਤੇ ਚਿੱਟੇ ਚਿੱਟੇ ਚਮਕੀ ਜਾਂਦੇ ਨੇ। ਆਪਾਂ ਕੱਲੀ ਕੱਲੀ ਚੀਜ਼ ਚੰਗੀ ਤਰ੍ਹਾਂ ਸਾਫ਼ ਕਰਾਂਗੇ ਪਹਿਲਾਂ, ਜਿਹੜੇ ਵੀ ਇਹਦੇ ਜਾਲੇ ਜੱਪੇ ਨੇ ਸਾਰੇ ਲਾਹ ਦੇਵਾਂਗੇ। ਲਓ ਜੀ, ਗਿੱਲਾ ਕੱਪੜਾ ਆਪਾਂ ਨੇ ਸਾਰੇ ਮੇਜ਼ ਤੇ ਫੇਰਤਾ, ਹੁਣ ਆਪਾਂ ਲੈ ਲਿਆ ਸੁੱਕਾ ਕੱਪੜਾ। ਇਹਨੂੰ ਸੁੱਕੇ ਨੂੰ ਵੀ ਆਪਾਂ ਚੰਗੀ ਤਰ੍ਹਾਂ ਮੇਜ਼ ਦੇ ਉੱਪਰ ਫੇਰ ਲੈਂਦੇ ਹਾਂ, ਕਿਉਂਕਿ ਜਦ ਆਪਾਂ ਮੇਜ਼ ਨੂੰ ਸਾਫ਼ ਕਰ ਦਿੰਦੇ ਹਾਂ ਫੇਰ ਵੀ ਮਗਰੋਂ ਸੁੱਕ ਕੇ ਚਿੱਟਾ ਚਿੱਟਾ ਹੋਣ ਲੱਗ ਜਾਂਦਾ। ਤੁਸੀਂ ਇਸ ਤਰ੍ਹਾਂ ਕਰਕੇ ਦੇਖਿਓ, ਬਿਲਕੁਲ ਨਹੀਂ ਚਿੱਟਾ ਹੋਊਗਾ। ਹੁਣ ਆਪਾਂ ਸਾਰੇ ਮੇਜ਼ ਦੇ ਉੱਪਰ ਸੁੱਕਾ ਕੱਪੜਾ ਫੇਰ ਲੈਂਦੇ ਹਾਂ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਸਾਰੇ ਮੇਜ਼ ਤੇ ਸੁੱਕਾ ਕੱਪੜਾ ਫੇਰ ਲੈਂਦੇ ਹਾਂ ਜੀ। ਲਓ ਜੀ, ਸੁੱਕਾ ਕੱਪੜਾ ਵੀ ਆਪਾਂ ਨੇ ਫੇਰਤਾ, ਕੇਰਾਂ ਤਾਂ ਹੁਣ ਚਮਕਣ ਲੱਗ ਗਿਆ, ਪਰ ਜਦ ਸੁੱਕ ਜੂਗਾ ਫੇਰ ਇਹਨੇ ਉਹੀ ਚਿੱਟਾ ਚਿੱਟਾ ਫੇਰ ਹੋ ਜਾਣਾ। ਉਹਦੇ ਲਈ ਆਪਾਂ ਹੁਣ ਇਹਦੇ ਉੱਪਰ ਲਾਉਣ ਲੱਗੇ ਹਾਂ। ਲਓ ਜੀ, ਆਪਾਂ ਨੇ ਇਹ ਦੋ ਤੇਲ ਮਿਕਸ ਕਰ ਲਏ। ਇੱਕ ਤਾਂ ਹੈਗਾ ਕਾਰਪੀਨ ਦਾ ਤੇਲ ਜਿਹੜਾ ਆਪਾਂ ਰੰਗਾਂ ਦੇ ਵਿੱਚ ਪਾਉਂਦੇ ਹਾਂ, ਤੇ ਦੂਜਾ ਹੈਗਾ ਆਪਣਾ ਸਰਸੋਂ ਦਾ ਤੇਲ। ਇਹਨਾਂ ਨੂੰ ਦੋਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਲਓ ਜੀ, ਆਪਾਂ ਨੇ ਹੁਣ ਇੱਕ ਕੱਪੜਾ ਲੈ ਲੈਣਾ। ਮੈਨੇ ਆਹ ਲੈ ਲਈ ਜਰਾਬ, ਬੇਕਾਰ ਜਿਹੀ ਜਰਾਬ ਤੀ ਆਪਣੀ। ਇਹਨੂੰ ਚੰਗੀ ਤਰ੍ਹਾਂ ਨਿਚੋੜ ਲੈਂਦੇ ਹਾਂ।
ਨਿਚੋੜ ਲਈ ਜੀ, ਹੁਣ ਇਹਨੂੰ ਆਪਾਂ ਸਾਰੇ ਟੇਬਲ ਦੇ ਉੱਪਰ ਲਾ ਦਿੰਦੇ ਹਾਂ ਚੰਗੀ ਤਰ੍ਹਾਂ, ਸਾਰੇ ਕਿਤੇ ਟੇਬਲ ਦੇ ਉੱਪਰ। ਨਾਲੇ ਤਾਂ ਇਹਨੂੰ ਘੂਣਾ ਨਹੀਂ ਲੱਗਦਾ ਜੀ, ਜਿਹੜਾ ਆਪਾਂ ਕਹਿ ਦਿੰਦੇ ਹਾਂ ਵੀ ਉਹ ਲੱਗ ਗਈ ਸਿਉਂਕ ਜਾਂ ਘੂਣਾ, ਉਹ ਨਹੀਂ ਬਿਲਕੁਲ ਵੀ ਇਹਦੇ ਨਾਲ ਲੱਗਦਾ। ਆਪਣੀ ਲੱਕੜੀ ਦੀ ਚੀਜ਼ ਦੀ ਇੱਕ ਉਮੀਦ ਵੱਧ ਜਾਂਦੀ ਹੈ ਜੀ। ਚੰਗੀ ਤਰ੍ਹਾਂ ਆਪਾਂ ਕੱਲੀ ਕੱਲੀ ਚੀਜ਼ ਦੇ ਉੱਪਰ ਲਗਾ ਦੇਵਾਂਗੇ ਸਾਰੇ ਟੇਬਲ ਦੇ ਉੱਪਰ। ਅੱਜ ਮੌਸਮ ਹੋਇਆ ਪਿਆ ਜੀ ਖਰਾਬ, ਬੱਦਲਵਾਈ ਹੋ ਗਈ। ਜੇ ਤਾਂ ਧੁੱਪ ਹੁੰਦੀ ਤਾਂ ਆਪਾਂ ਇਹਨੂੰ ਬਿੰਦ ਕੁ ਧੁੱਪੇ ਰੱਖ ਦਾਂਗੇ, ਪਰ ਹੁਣ ਅੱਜ ਧੁੱਪ ਨਹੀਂ ਹੈਗੀ, ਇਹਨੂੰ ਆਪਾਂ ਪੱਖੇ ਥੱਲੇ ਰੱਖ ਦਾਂਗੇ, ਕਿਉਂਕਿ ਜੇ ਫਿਰ ਉੱਪਰ ਕੱਪੜਾ ਵਸਾਵਾਂਗੇ ਜੀ ਉਹਨੂੰ ਵੀ ਥਦੇਈ ਲੱਗੂਗੀ ਜੇ ਗਿੱਲੇ ਗਿੱਲੇ ਤੇ ਵਸਾਤਾ। ਇਹਨੂੰ ਸੁੱਕਣ ਲਈ ਆਪਾਂ ਧੁੱਪੇ ਰੱਖਾਂਗੇ। ਚੰਗੀ ਤਰ੍ਹਾਂ ਲਗਾਉਣਾ। ਇੱਥੇ ਵੀ ਆਪਾਂ ਸਾਰੀਆਂ ਸਾਈਡਾਂ ਤੇ ਚੰਗੀ ਤਰ੍ਹਾਂ ਲਗਾ ਦੇਵਾਂਗੇ। ਇੱਕ ਸਾਰੇ ਹੋਏ ਪਏ ਨੇ ਜੀ ਬਿਮਾਰ ਮੌਸਮ ਦੇ ਹਿਸਾਬ ਨਾਲ, ਜਾਂ ਪਰ ਊਂ ਵੀ ਸਾਰੇ ਕਹਿੰਦੇ ਨੇ ਕੋਈ ਇਹ ਫਲੂ ਚੱਲ ਰਿਹਾ, ਬੁਖਾਰ ਚੜ੍ਹਦਾ, ਬੁਖਾਰ ਚੜ੍ਹਨ ਤੋਂ ਮਗਰੋਂ ਲੱਤਾਂ ਲੁੱਤਾਂ ਦੁਖਦੀਆਂ ਨੇ। ਲਓ ਜੀ, ਨੇੜੇ ਤੋਂ ਦਿਖਾ ਦਿਓ, ਦੇਖੋ ਕਿੰਨਾ ਸੋਹਣਾ ਚਮਕਣ ਲੱਗ ਗਿਆ। ਆਹ ਚੀਜ਼ ਨੇੜੇ ਤੋਂ ਦਿਖਾ ਦਿਓ, ਆਹ ਚੀਜ਼ ਦੇਖੋ ਕਿੰਨੀ ਸੋਹਣੀ ਸਾਫ਼ ਹੋ ਗਈ। ਚਲੋ ਜੀ, ਆਪਾਂ ਸਾਰੇ ਮੇਜ਼ ਟੇਬਲ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਫੇਰ ਮਿਲਦੇ ਹਾਂ ਤੁਹਾਨੂੰ। ਚੰਗੀ ਤਰ੍ਹਾਂ ਤੇਲ ਲਗਾ ਕੇ ਸਾਫ਼ ਕੀਤਾ ਹੋਇਆ, ਚੰਗੀ ਤਰ੍ਹਾਂ ਤੇਲ ਲਗਾ ਕੇ ਫੇਰ ਤੁਹਾਨੂੰ ਮਿਲਦੇ ਹਾਂ। ਲਓ ਜੀ, ਦੇਖੋ ਮੇਜ਼ ਆਪਾਂ ਚੰਗੀ ਤਰ੍ਹਾਂ ਐਨ ਸਾਰੇ ਤੇ ਤੇਲ ਲਗਾਤਾ, ਸਾਫ਼ ਕਰਤਾ। ਹੁਣ ਇਹਨੂੰ ਆਪਾਂ ਧੁੱਪ ਬਾਹਰ ਹੈ ਨਹੀਂ ਜੀ, ਪੱਖੇ ਥੱਲੇ ਧਰ ਦਿੰਨੇ ਆ ਸੁੱਕਣ ਵਾਸਤੇ। ਫੇਰ ਇਹਨੂੰ ਉੱਥੇ ਡਰਾਇੰਗ ਰੂਮ 'ਚ ਧਰ ਕੇ ਆਪਾਂ ਉੱਪਰ ਕੱਪੜਾ ਪਾ ਦੇਵਾਂਗੇ ਇਹਦੇ ਉੱਪਰ। ਹੁਣ ਆਪਣਾ ਆਹ ਤੇਲ ਜਿਹੜਾ ਬਚ ਗਿਆ, ਇਹ ਆਪਾਂ ਸੋਫਿਆਂ ਦੇ ਪਾਵਿਆਂ ਨੂੰ ਲਾ ਦਿੰਨੇ ਆ, ਬੈੱਡਾਂ ਦੇ ਪਾਵਿਆਂ ਨੂੰ ਲਗਾ ਦਿੰਨੇ ਆ। ਆਪਣੇ ਕੋਲ ਬਚ ਗਿਆ, ਇਹ ਆਪਾਂ ਸੋਫਿਆਂ ਦੇ ਇਹਨਾਂ ਨੂੰ ਪਾਵਿਆਂ ਨੂੰ ਚੰਗੀ ਤਰ੍ਹਾਂ ਲਗਾ ਦਿੰਨੇ ਆ, ਕਿਉਂਕਿ ਇਹ ਵੀ ਚਿੱਟੇ ਚਿੱਟੇ ਹੋਏ ਪਏ ਨੇ ਜੀ। ਤੇਲ ਆਪਣੇ ਕੋਲ ਬਚ ਰਿਹਾ, ਸਾਰੇ ਪਾਵਿਆਂ ਦੇ ਉੱਪਰ ਲਾ ਦਿੰਨੇ ਆ। ਆਹ ਦੇਖੋ, ਤੁਹਾਨੂੰ ਦਿਸਦੇ ਹੋਣਗੇ ਚਿੱਟੇ ਚਿੱਟੇ ਹੋਏ ਪਏ ਨੇ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ।
ਚਲੋ ਜੀ, ਆਪਾਂ ਸਾਰੇ ਪਾਵਿਆਂ ਨੂੰ ਲਾ ਦਿੰਦੇ ਹਾਂ, ਸਾਰੇ ਸੋਫਿਆਂ ਦੇ ਪਾਵਿਆਂ ਤੇ ਬੈੱਡਾਂ ਦੇ ਪਾਵਿਆਂ ਨੂੰ, ਸੀਸੇ ਨੂੰ, ਸਾਰੇ ਕਿਸ ਕਾਸੇ ਨੂੰ ਲਾ ਦਿੰਦੇ ਹਾਂ। ਜੇ ਵੀਡੀਓ ਵਧੀਆ ਲੱਗੇ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਇੱਦਾਂ ਤੁਹਾਡੇ ਲੱਕੜੀ ਦੀਆਂ ਚੀਜ਼ਾਂ ਚਮਕਣ ਲੱਗ ਜਾਣਗੀਆਂ। ਜੇ ਵੀਡੀਓ ਵਧੀਆ ਲੱਗੇ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਜੀ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।